ਜਿਵੇਂ ਕਿ ਸਾਥੀਓ ਤੁਹਾਨੂੰ ਪਤਾ ਹੀ ਹੈ, ਅੱਜ ਆਪਣਾ ਜਿਹੜਾ ਸੰਗਰੂਰ ਪੱਕੇ ਮੋਰਚੇ ਦਾ ਐਲਾਨ ਕੀਤਾ ਹੋਇਆ ਸੀਗਾ, ਆਪਣੇ ਸਾਥੀਆਂ ਨੇ ਉੱਥੇ ਪਹੁੰਚ ਕੇ ਪੱਕਾ ਮੋਰਚਾ ਜਿਹੜਾ ਸ਼ੁਰੂ ਕਰ ਦਿੱਤਾ ਸੀ। ਪਰ ਨਾਲ ਹੀ ਆਪਾਂ ਇੱਕ ਜਿਹੜਾ ਸ਼ਾਰਟ ਟਰਮ ਦੇ ਲਈ, ਕਿਉਂਕਿ ਫਰੀਦਕੋਟ ਸੀਐਮ ਦਾ ਵਿਰੋਧ ਕਰਨ ਦਾ ਰੱਖਿਆ ਸੀ ਪ੍ਰੋਗਰਾਮ, ਟੈਂਕੀ ਦੇ ਚੜ੍ਹ ਚੁੱਕੇ ਸੀ ਆਪਣੇ ਸਾਥੀ, ਉਧਰ ਜਾਣਾ ਪਿਆ ਕੇਡਰ ਨੂੰ। ਇਸ ਕਰਕੇ ਉੱਥੇ ਜਿਹੜਾ ਕੇਡਰ ਸੀ ਦੋ ਹਿੱਸਿਆਂ 'ਚ ਵੰਡਿਆ ਗਿਆ, ਆਗੂ ਵੀ ਵੰਡੇ ਗਏ। ਤਾਂ ਪੁਲਿਸ ਨੇ ਜਿਹੜੀ ਬਹੁਤ ਹੀ ਜਿਹੜੀ ਨੀਚ ਹਰਕਤ ਆ ਉੱਥੇ ਕੀਤੀ ਆ ਪ੍ਰਸ਼ਾਸਨ ਨੇ, ਮੋਰਚੇ ਤੇ ਬੈਠੇ ਹੋਏ ਬੇਰੁਜ਼ਗਾਰ ਸਾਥੀਆਂ ਨੂੰ ਚੱਕ ਕੇ ਧੱਕੇ ਨਾਲ ਬੱਸ ਵਿੱਚ ਡੱਕ ਕੇ ਜੇਲ੍ਹ ਵਿੱਚ ਲਿਜਾਇਆ ਜਾ ਚੁੱਕਿਆ ਹੈ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਉਹਨਾਂ ਦੁਆਰਾ ਕੀਤੀ ਗਈ ਹੈ। ਤਾਂ ਅਸੀਂ ਜਿਹੜਾ ਹੈਗਾ ਬਹੁਤ ਜਲਦੀ ਅਸੀਂ ਰਸਤੇ ਦੇ ਵਿੱਚ ਹੈ, ਸੰਗਰੂਰ ਪਹੁੰਚ ਰਹੇ ਹਾਂ। ਭਰਾਤਰੀ ਜਥੇਬੰਦੀਆਂ ਨਾਲ ਗੱਲਬਾਤ ਹੋ ਚੁੱਕੀ ਹੈ, ਸਾਰੀਆਂ ਉੱਥੇ ਪਹੁੰਚ ਰਹੀਆਂ ਜਥੇਬੰਦੀਆਂ। ਜਿੰਨੇ ਵੀ ਸਾਥੀ ਵੀਡੀਓ ਨੂੰ ਸੁਣਦੇ ਆ, ਸਾਡੇ ਨਾਲ ਪਰਸਨਲੀ WhatsApp ਤੇ ਸੰਪਰਕ ਕਰੋ ਤੇ ਜਿਹੜੇ ਨੇੜੇ ਦੇ ਸਾਥੀ ਜਿਨ੍ਹਾਂ ਨਾਲ ਪਹੁੰਚ ਚੁੱਕੇ ਆ ਨੇੜੇ, ਉਹ ਵੀ ਸਾਡੇ ਨਾਲ ਸੰਪਰਕ ਕਰਨ, ਕਿਉਂਕਿ ਆਪਾਂ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਫਿਰ ਸੰਗਰੂਰ ਪਹੁੰਚਾਂਗੇ। ਸਾਥੀਓ, ਬਹੁਤ ਜ਼ਰੂਰੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਿਓ ਤੇ ਜਲਦੀ ਜਿਹੜਾ ਹੈਗਾ ਇਸ ਤੇ ਅਮਲ ਕਰਿਓ।